ਭਾਈ ਅਮ੍ਰਿਤਪਾਲ ਸਿੰਘ ਦੇ ਹਾਮੀ ਆ, ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ, ਉਹਨਾਂ ਨੇ ਉਹਦੇ ਤੇ ਮੋਹਰ ਲਾਈ ਆ। ਪਰ ਤੁਸੀਂ 3-4 ਲੱਖ ਵੋਟਰਾਂ ਦਾ ਅਪਮਾਨ ਕਰਕੇ ਆਪਣੀ ਹੈਂਕੜ ਵਿੱਚ ਦਿੱਲੀ ਦੇ ਕਹਿਣ ਤੇ, ਦਿੱਲੀ ਦੀ ਕੇਂਦਰ ਸਰਕਾਰ ਦੇ ਕਹਿਣ ਤੇ, ਉੱਥੋਂ ਦੇ ਹੋਮ ਡਿਪਾਰਟਮੈਂਟ ਦੇ ਕਹਿਣ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ, ਸਾਰੇ NSA ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ, ਉਹਨਾਂ ਦੀ ਵਧਾ ਕੇ, ਕੋਈ ਅਖਬਾਰਾਂ ਨੇ ਲਿਖਿਆ ਵਾ ਕਿ 3 ਮਹੀਨੇ ਵਧਾਈ ਆ, ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ 3 ਮਹੀਨੇ ਵਧਾਈ ਆ ਕਿ ਸਾਲ ਵਧਾਈ ਆ। ਕੁਝ ਅਖਬਾਰਾਂ ਲਿਖ ਰਹੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ, ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈ ਆ ਤਾਂ ਇਹ ਮੈਂ ਸਮਝਦਾ ਕਿ this is gross injustice, gross violation of human rights. ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵਜੋਂ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ NSA ਆ, ਇਸ ਨੂੰ ਤੋੜਿਆ ਜਾਵੇ। ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ, IPC ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ। ਤੁਸੀਂ ਚਾਹੇ 452 ਲਾਓ, ਚਾਹੇ 307 ਲਾਓ, ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ। ਅੱਵਲ ਤਾਂ ਕੋਈ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਨਹੀਂ ਸੀਗਾ ਔਰ ਬਿਨਾਂ ਕਿਸੇ ਵਾਇਲੈਂਸ ਤੋਂ, ਬਿਨਾਂ ਕਿਸੇ ਭੰਨ ਤੋੜ ਤੋਂ, ਕਿਸੇ ਜਾਨੀ ਮਾਲੀ ਨੁਕਸਾਨ ਤੋਂ ਕਿਸੇ ਨੂੰ ਇੰਨੀ ਹਜ਼ਾਰਾਂ ਕਿਲੋਮੀਟਰ